ਬਈ ਜੈਸੀ ਸੁਣੀ ਸੀ ਸਿਫਤ ਸਾਈਆਂ ਤੇਰੀ, ਅੱਖਾਂ ਨਾਲ ਦੇਖ ਹੈ ਲਈ। ਸੁਣੀ ਸੀ ਸਿਫਤ ਸਾਈਆਂ ਤੇਰੀ, ਅੱਖਾਂ ਨਾਲ ਦੇਖ ਲਈ।
ਜੈਸੀ ਸੁਣੀ ਸੀ ਸਿਫਤ ਸਾਈਆਂ ਤੇਰੀ, ਅੱਖਾਂ ਨਾਲ ਦੇਖ ਹੈ ਲਈ। ਜੈਸੀ ਸੁਣੀ ਸੀ ਸਿਫਤ ਸਾਈਆਂ ਤੇਰੀ, ਅੱਖਾਂ ਨਾਲ ਦੇਖ ਹੈ ਲਈ।
ਜੈਸੀ ਸੁਣੀ ਸੀ ਸਿਫਤ ਸਾਈਆਂ ਤੇਰੀ, ਅੱਖਾਂ ਨਾਲ ਦੇਖ ਹੈ ਲਈ। ਜੈਸੀ ਸੁਣੀ ਸੀ ਸਿਫਤ ਸਾਈਆਂ ਤੇਰੀ,
ਅੱਖਾਂ ਨਾਲ ਦੇਖ ਹੈ ਲਈ।
ਜੈਸੀ ਸੁਣੀ ਸੀ, ਜੈਸੀ ਸੁਣੀ ਸੀ ਸਿਫਤ ਸਾਈਆਂ ਤੇਰੀ, ਅੱਖਾਂ ਨਾਲ ਦੇਖ ਹੈ ਲਈ। ਸੁਣੀ ਸੀ ਸਿਫਤ ਸਾਈਆਂ ਤੇਰੀ, ਅੱਖਾਂ ਨਾਲ ਦੇਖ ਹੈ ਲਈ।
ਜੈਸੀ ਸੁਣੀ ਸੀ ਸਿਫਤ ਸਾਈਆਂ ਤੇਰੀ, ਅੱਖਾਂ ਨਾਲ ਦੇਖ ਹੈ ਲਈ। ਜੈਸੀ ਸੁਣੀ ਸੀ ਸਿਫਤ ਸਾਈਆਂ ਤੇਰੀ, ਅੱਖਾਂ ਨਾਲ ਦੇਖ ਹੈ ਲਈ।
ਸੁਣੀ ਸੀ ਸਿਫਤ ਸਾਈਆਂ ਤੇਰੀ, ਅੱਖਾਂ ਨਾਲ ਦੇਖ ਹੈ ਲਈ। ਜੈਸੀ ਸੁਣੀ ਸੀ ਸਿਫਤ ਸਾਈਆਂ ਤੇਰੀ,
ਅੱਖਾਂ ਨਾਲ ਦੇਖ ਹੈ ਲਈ।
ਮੈਂ ਅੱਖਾਂ ਨਾਲ ਵੀ ਦੇਖ ਹੈ ਲਈ, ਅੱਖਾਂ ਨਾਲ ਵੀ ਦੇਖ ਹੈ ਲਈ।
ਦੇਖ ਹੈ ਲਈ।
ਓ
ਮੈਂ ਅੱਖਾਂ ਨਾਲ ਵੀ ਦੇਖ ਹੈ ਲਈ।
ਅੱਖਾਂ ਨਾਲ ਵੀ ਦੇਖ ਹੈ ਲਈ, ਅੱਖਾਂ ਨਾਲ ਵੀ ਵੇਖ ਹੈ ਲਈ। ਜੈਸੀ ਸੁਣੀ ਸੀ ਸਿਫਤ ਸਾਈਆਂ ਤੇਰੀ,
ਅੱਖਾਂ ਨਾਲ ਦੇਖ ਲਈ।
ਸੁਣੀ ਸੀ ਸਿਫਤ ਸਾਈਆਂ ਤੇਰੀ,
ਅੱਖਾਂ ਨਾਲ ਦੇਖ ਲਈ।
ਸੁਣੀ ਸੀ ਸਿਫਤ ਸਾਈਆਂ ਤੇਰੀ,
ਅੱਖਾਂ ਨਾਲ ਦੇਖ ਲਈ।
ਸੁਣੀ ਸੀ ਸਿਫਤ ਸਾਈਆਂ ਤੇਰੀ,
ਅੱਖਾਂ ਨਾਲ ਦੇਖ ਲਈ।
ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਵਿਛੜਿਆ ਮੇਲੇ ਪ੍ਰਭੂ। ਹਾਂਜੀ ਵਿਛੜਿਆ ਮੇਲੇ ਪ੍ਰਭੂ, ਹਰ ਦਰਗਹਿ ਕਾ ਬਸੀਠ। ਜੈਸਾ ਸਤਿਗੁਰ ਸੁਣੀਦਾ, ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ, ਵਿਛੜਿਆ ਮੇਲੇ ਪ੍ਰਭੂ ਹਰ ਦਰਗਹਿ ਕਾ ਬਸੀਠ। ਮਾਈ ਤਾਬੋ ਨੇ ਗੁਰੂ ਹਰ ਰਾਏ ਸਾਹਿਬ ਦਾ ਲੱਖ ਲੱਖ ਸ਼ੁਕਰ ਕੀਤਾ ਹੈ ਜੀ। ਆਖਰੀ ਬੇਨਤੀ ਸੁਣਿਓ, ਹੁਣ ਜਿਹੜੇ ਸੇਵਾਦਾਰ ਨਾਲ ਆਏ ਸਨ ਉਹਨਾਂ ਦੇ ਮਨ ਵਿੱਚ ਆਇਆ ਵੀ ਸ਼ਾਇਦ ਗੁਰੂ ਸਾਹਿਬ ਨੂੰ ਸੱਚੇ ਪਾਤਸ਼ਾਹ ਨੂੰ ਭੁੱਖ ਲੱਗ ਗਈ ਸੀ ਤਾਂ ਮਹਾਰਾਜ ਨੂੰ ਮੰਗ ਕੇ ਪ੍ਰਸ਼ਾਦਾ ਛਕਣਾ ਪੈ ਗਿਆ। ਅੱਜ ਸਤਿਗੁਰਾਂ ਨੇ ਹੱਥ ਵੀ ਨਹੀਂ ਸੁੱਚੇ ਕੀਤੇ। ਨਾਲ ਦੇ ਸੇਵਾਦਾਰਾਂ ਨੇ ਸੋਚਿਆ, ਕਹਿੰਦੇ ਕੱਲ੍ਹ ਨੂੰ ਮਹਾਰਾਜ ਨੇ ਸ਼ਿਕਾਰ ਤੇ ਜਾਣਾ ਨਾ, ਜਦੋਂ ਆਪਾਂ ਪ੍ਰਸ਼ਾਦਾ ਨਾਲ ਤਿਆਰ ਕਰਕੇ ਲੈ ਕੇ ਚੱਲਾਂਗੇ ਵੀ ਜੇ ਮਹਾਰਾਜ ਨੂੰ ਭੁੱਖ ਲੱਗ ਵੀ ਜਾਵੇ ਤੇ ਸਤਿਗੁਰਾਂ ਨੂੰ ਕਿਸੇ ਕੋਲ ਮੰਗ ਕੇ ਨਾ ਛਕਣਾ ਪਵੇ। ਸੱਚੇ ਪਾਤਸ਼ਾਹ ਸ਼ਿਕਾਰ ਤੇ ਗਏ ਗੁਰੂ ਹਰਰਾਏ ਸਾਹਿਬ ਮਹਾਰਾਜ, ਤੇ ਕਹਿੰਦੇ ਜਦੋਂ ਉਹ ਸਮਾਂ ਆਇਆ ਨਾ, ਜਿਹੜਾ ਸਮਾਂ ਪਹਿਲੇ ਦਿਨ ਆਇਆ ਸੀ, ਉਹ ਲਾਂਗਰੀ ਸਿੱਖ ਪ੍ਰਸ਼ਾਦਾ ਲੈ ਕੇ ਮਹਾਰਾਜ ਦੇ ਅੱਗੇ ਹੋ ਗਿਆ। ਮਹਾਰਾਜ ਜੀ ਤੁਹਾਨੂੰ ਭੁੱਖ ਲੱਗੀ ਹੋਣੀ, ਪ੍ਰਸ਼ਾਦਾ ਛਕ ਲਓ। ਤੇ ਗੁਰੂ ਹਰਰਾਏ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ, ਸਿੱਖਾ ਆ ਪ੍ਰਸ਼ਾਦੇ ਦਾ ਟਾਈਮ ਹੈ ਕੋਈ ਛਕਣ ਦਾ? ਨਾ ਕੋਈ ਸੁੱਚਮ, ਨਾ ਕੋਈ ਬੈਠਣ ਦਾ, ਨਾ ਸਮਾਂ ਛਕਣ ਛਕਣ ਦਾ ਪ੍ਰਸ਼ਾਦੇ ਦਾ, ਆਹ ਕਿਹੜਾ ਟਾਈਮ ਹੋਇਆ? ਮਰਿਆਦਾ ਤੋਂ ਬਾਹਰ ਦੀ ਗੱਲ ਕਰਦੇ ਹੋ। ਹੱਥ ਜੋੜ ਕੇ ਉਹ ਸਿੱਖ ਕਹਿੰਦਾ, ਮਹਾਰਾਜ ਜੀ ਅੱਜ ਤੁਸੀਂ ਮਰਿਆਦਾ ਦੀ ਗੱਲ ਕਰਦੇ ਹੋ, ਕੱਲ ਮਾਈ ਤਾਬੋ ਕੋਲੋਂ ਹੱਥ ਸੁੱਚੇ ਕੀਤੇ ਬਿਨਾਂ ਘੋੜੇ ਤੇ ਚੜ੍ਹਿਆ ਨਹੀਂ ਛਕ ਲਿਆ। ਤੇ ਸੁਣਿਓ, ਗੁਰੂ ਹਰਰਾਏ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਸਿੱਖਾ ਉੱਥੇ ਪ੍ਰੇਮ ਦੀ ਗੱਲ ਸੀ, ਤੇ ਜਿੱਥੇ ਪ੍ਰੇਮ ਆ ਜਾਵੇ ਉੱਥੇ ਨੇਮ ਨਹੀਂ ਨਿਭਦੇ ਹੁੰਦੇ। ਆਖੋ ਸਤਿਨਾਮ ਉੱਥੇ ਨੇਮ, ਜਿੱਥੇ ਪ੍ਰੇਮ ਆ ਜਾਵੇ ਨਾ, ਉੱਥੇ ਸਾਰੀਆਂ ਮਰਿਆਦਾ, ਸਾਰੇ ਨੇਮ ਭੰਗ ਹੋ ਜਾਂਦੇ ਨੇ।
ਸ੍ਰੀ ਵਾਹਿਗੁਰੂ।
ਸਿੱਖਾ, ਬੀਬੀ ਤਾਪੋ ਦਾ ਜੇ ਮੈਂ ਕੱਲ ਪ੍ਰੇਮ ਨਾ ਰੱਖਦਾ ਉਹਦਾ ਦਿਲ ਟੁੱਟ ਜਾਣਾ ਸੀ। ਤੇ ਯਾਦ ਰੱਖਿਓ ਜਿੱਥੋਂ ਆਪਾਂ ਸ਼ੁਰੂਆਤ ਕੀਤੀ ਸੀ, ਜੇ ਕਿਸੇ ਦੇ ਦਿਲ ਨੂੰ ਸੱਟ ਵੱਜ ਗਈ, ਜੇ ਕਿਸੇ ਦੇ ਅੰਦਰ ਨੂੰ ਸੱਟ ਵੱਜ ਗਈ, ਉਸ ਫਕਰ ਦੀ ਫਕੀਰੀ ਕਿਸੇ ਕੰਮ ਨਹੀਂ, ਉਹ ਸਾਧੂ ਦੀ ਸੰਤ ਦੀ ਸੰਤਗਿਰੀ ਕਿਸੇ ਕੰਮ ਨਹੀਂ, ਜਿਹਦੀ ਸੰਤਗਿਰੀ ਕਰਕੇ ਕਿਸੇ ਦਾ ਦਿਲ ਟੁੱਟ ਜਾਵੇ ਜੀ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ, ਅਸੀਂ ਤਾਂ ਭਾਈ ਟੁੱਟਿਆਂ ਨੂੰ ਜੋੜਨ ਵਾਸਤੇ ਆਏ ਆ, ਜੁੜਿਆਂ ਨੂੰ ਤੋੜਨ ਵਾਸਤੇ ਨਹੀਂ ਆਏ। ਜੇ ਕਿਤੇ ਅਸੀਂ ਕੱਲ ਨਾ ਇਦਾਂ ਕਰਦੇ, ਉਹ ਮਾਈ ਤਾਬੋ ਦਾ ਗੁਰੂ ਨਾਨਕ ਸਾਹਿਬ ਦੇ ਘਰ ਤੋਂ ਭਰੋਸਾ ਵਿਸ਼ਵਾਸ ਉੱਠ ਜਾਣਾ ਸੀ। ਇਸ ਕਰਕੇ ਅਸੀਂ ਉਹਦਾ ਪ੍ਰੇਮ ਰੱਖਣ ਵਾਸਤੇ ਕੱਲ ਸਾਰਿਆਂ ਨੇਮਾਂ ਨੂੰ ਪਾਸੇ ਕਰ ਦਿੱਤਾ। ਇਹੋ ਜਿਹੇ ਗੁਰੂ ਹਰਰਾਏ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਜਿਨ੍ਹਾਂ ਦੀ ਆਪ ਸਾਰੀ ਸੰਗਤ ਯਾਦ ਮਨਾ ਰਹੇ ਹੋ, ਸਤਿਗੁਰਾਂ ਨੂੰ ਯਾਦ ਕਰ ਰਹੇ ਹੋ ਭਾਈ।
ਸੱਚੇ ਪਾਤਸ਼ਾਹ ਮਹਾਰਾਜ ਨੂੰ ਸਦਾ ਹੀ ਇੱਥੇ ਆ ਕੇ ਅਰਦਾਸ ਕਰਿਆ ਕਰੋ ਗਰੀਬ ਨਵਾਜ਼। ਜਿੱਦਾਂ ਸਾਡੇ ਪਿੰਡ ਤੁਸੀਂ ਚਰਨ ਪਾਏ, ਇਹ ਥਾਂ ਪੂਜਣ ਯੋਗ ਹੋ ਗਈ। ਮਹਾਰਾਜ ਕਿਰਪਾ ਕਰੋ, ਇਦਾਂ ਹੀ ਕਿਤੇ ਸਾਡੇ ਹਿਰਦਿਆਂ 'ਚ ਤੁਹਾਡੇ ਚਰਨ ਪੈ ਜਾਣ। ਸੱਚੇ ਪਾਤਸ਼ਾਹ ਸਾਡੇ ਹਿਰਦੇ ਵੀ ਪੂਜਣ ਯੋਗ ਪਵਿੱਤਰ ਹੋ ਜਾਣ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ।